ਟਰੈਕਰ ਘਰ ਬਲਕੇਤ ਤੌਰ ਜਿਮ ਕੌਣ ਵਜਦਾ ਚੰਦ ਨਾਂ ਦਾ ਯਾਦ ਨਹੀਂ ਆ ਕਹਿ ਕੇ ਨੋਨੇ ਟਰੈਕਰ ਦਿੱਤਾ ਖਰਦੇ 300 ਦੇ 200 ਉਹ ਪਿੱਛੇ ਵੱਟ ਕੇ ਚਲਾ ਗਿਆ ਇੱਕ ਟਰੈਕਰ ਆਏ ਸਾਨੂੰ ਇੱਥੇ ਲੋੜ ਹੈ ਜਿਹੜੀ ਸਾਡੀ ਪਾਲੀਆਂ ਬਸ ਉਹ ਪਿੰਡ ਖੋਦ ਲੈ ਲੈ ਨੇ ਆ ਜਿਹੜੇ ਲੈ ਪੈਰੇ ਤੂੰ ਬੈੱਡ ਖੋਦਦਾ ਤਾਂ ਪੈਰੇ ਨਹੀਂ ਜਿੰਨਾ ਨਹੀਂ ਰਹਿੰਦੀਆਂ

ਮਾੜਾ ਬੰਦਾ ਟਰੈਕਟਰ ਨਹੀਂ ਲੈ ਸਕਦਾ ਕਿੱਲੇ ਆ ਕੀ ਲੈ ਲੈ ਦੋ ਕਿੱਲੇ ਧੱਕੇ ਰੋਡ ਗਈ ਤੇ ਦੋ ਕਿੱਲੇ ਵਾਜੀ ਤਿੰਨ ਕਿੱਲੇ ਰੋਡ ਗਈ ਕੀ ਬਟਾ ਪਈ ਉਹਦੀ ਕਿਸਤਾਰਾਂ ਦੇ ਘਰੇ ਉੱਡਿਆ ਚੱਕਣਾ ਐਟਰ ਜਾ ਜਮੀਨ ਹੈ ਤੁਹਾਡੀ ਜਮੀਨ ਆਪਣੀ ਹੀ ਐ ਇੱਥੇ ਦੋ ਕਿੱਲੇ ਕਿੰਨੀ ਜਮੀਨ ਤੁਹਾਡੀ ਦਰਿਆ ਦੇ ਦੂਜੇ ਪਾਸੇ ਪਿੰਡ ਦੇ ਉੱਤਰ ਹੈ ਜਾਂ ਇੱਥੇ ਜ਼ਮੀਨ ਸੀ ਨਹੀਂ ਆਪਣੇ ਤਿਰਨ ਕਿੱਲੇ ਜੀ ਪਿੰਡ ਦੇ ਹੋਰ ਸੀ ਸਿੱਧਾਰ ਜਿਹੜੀ ਰੋੜ ਤੇ ਪਾਉਂਦੇ ਆਂ ਨਦੀ ਦੇ ਵਿੱਚ ਮੈਂ ਜਿਹੜਾ ਦਰਿਆ ਪਾਰ ਕਰਕੇ ਆਉਂਦੇ ਵਿੱਚ ਰੋੜ ਕੀ ਤੁਹਾਡੀ ਹੋਰ ਤਾਂ ਸਾਡੀ ਇੱਕ ਕੱਠ ਜੋੜ ਤੇ ਗਿਆਰਸ ਤੇ ਸੰਤਾ ਕੀ ਚਾਹੇ ਕੋਈ ਵੀ ਬਾਈ ਸੋਹਦਾ ਕੇਸ ਹਸਤਾ ਵਾਲਾ ਕੋਈ ਤਗੜਾ ਸੁਬਾਰ ਦੇ ਮੁਰਕ ਵਾਲਾ ਸਾਨੂੰ ਨਾ ਕੋਈ ਥੋੜਾ ਜਿਹਾ ਹੋਰ ਕਰ ਸਿਆ ਅੱਲਾ ਵਾਜ ਜਾਵੇਂ ਕੱਟਲੇ ਦਾ ਮਨ ਲੋਕ ਲੱਖਦਾ ਕੱਟ ਅਸੀਂ ਮਾੜਾ ਮੋਟਾ ਅਦਾ ਬੱਚੇ ਪਾਲ ਸਕਾਂ ਹੁਣ ਬੱਚੇ ਵੱਧਦੇ ਪਏ ਨੇ ਬੱਚੇ ਆਉਂਦੇ ਨੇ ਫੀਸ ਦੇਉਗਾ ਸਾਡੇ ਕੋਲ ਹੈ ਆਹ ਕਾਰਨ ਕੋ ਨਹੀਂ ਹੈ ਤੇ ਬੱਚੇ ਫੀਸ ਸੋ ਰਮਾਰਕਬਲ Thoughts in my head it come large <laughs> and spread ਟਰੈਕਟਰ ਡੈਕ ਕੋ ਤਕੜੇ ਬੰਦੇ ਬਲਗੇ ਟਰੈਕਟਰ ਲੈ ਜਾ ਜAVE ਸਾਡੀਆਂ ਪਾਣੇ ਨਾ ਜਾਵੇ ਬਸ ਐਟ ਦਾ ਟਰੈਕਟਰ ਟਰੈਕਟਰ ਨਾ ਮੇੜੀਆਂ ਨਮੀ ਆ ਜਾਵੇ ਖੜਾ ਖੜਾ ਬੇੜਾ ਮੋਦੇ ਡੈਕ ਦਾ ਪਾਰ ਕਰਵਾ ਕਿਸੇ ਗੱਲ ਦੀ ਦਿੱਕਤ ਨਹੀਂ ਆਉਂਦੀ ਜੋ ਕੋ ਲਿਆਵੇ ਬਾਕੀ ਕਣਕ ਵੇ ਨਾ ਕਿੰਨੀ ਪਸੰਦੀ ਹੈ ਇਹਦੇ ਸਾਡੀ ਤੂੜੀ ਨਹੀਂ ਬਸ ਸਾਨੂੰ ਹੋਰ ਤੂੜੀ ਜਗ੍ਹਾ ਮਿਲਦਾ ਰਹੇ ਤੂੜੀ ਕਿ ਤੂੜੀ

ਨਿਆ ਪਤਾ ਸੀ ਕਿੰਨੀ ਤਰੀ ਤਰੀ ਸੀ ਸਾਰੀ ਬਰਬਾਦ ਹੋ ਗਿਆ ਵੇਖੋ ਰੇਤੇ ਪੈ ਰਹੇ ਨੇ ਇੱਥੇ ਇੱਥੇ ਆਪਾਂ ਖੜੇ ਰਹਿ ਤਾਂ ਵਿੱਚ ਸੇ ਫਟ ਪਾਣੀ ਸੀ ਇੱਥੇ ਤਾਂ ਹੀ ਰੇਤ ਹੈ ਇੱਥੇ ਸਾਰੀ ਆ ਤੁਮ ਜਿਹੜਾ ਆ ਰਹੀ ਐਨਾ ਕਰਜ਼ਾ ਸਾਡੇ ਬਹੁਤ ਚੜ ਗਿਆ ਤੇ ਇਹ ਚ ਲੈਤ ਮਾਰ ਪੈਂਦੀਆਂ ਆ ਵੀ ਸਾਨੂੰ ਕਦੇ ਪਾਕਿਸਤਾਨ ਦੀ ਪੈਗੀ ਕਰਕੇ ਜੋ ਹੋ ਗਿਆ ਅਹੀਂ ਬਹੁਤ ਖੇਲੇ ਖਾਨ ਹੋਏ ਬਹਾਨ ਜਾਗਨ ਲਬਦੀ ਕਿਤੇ ਬਿਓੜ ਖਦਰ ਜਾਏਗੀ ਦਾਨ ਮਿਊਰ ਦੇਖ ਰਹੇ ਹੋ ਤੁਸੀਂ ਮੈਂ ਹਾਂ ਵਰੁਣ ਪੱਟ ਇਸ ਵੇਲੇ ਅਸੀਂ ਫਿਰੋਜ਼ਪੁਰ ਦੇ ਪਿੰਡ ਟੈਂਡੀ ਵਾਲਾ ਵਿਖੇ ਮੌਜੂਦ ਹਾਂ ਜੋ ਪਾਕਿਸਤਾਨ ਦੇ ਬਾਰਡਰ ਤੇ ਬਿਲਕੁਲ ਨਜ਼ਦੀਕ ਹੈ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਹਰ ਜਦੋਂ ਆਏ ਸਤਲੁਜ ਦੀ ਮਾਰ ਇਨ੍ਹਾਂ ਪਿੰਡਾਂ ਦੇ ਵਿੱਚ ਪਈ ਤਾਂ ਕਿਸਾਨਾਂ ਦੀ ਜ਼ਮੀਨ ਦੇ ਵਿੱਚ ਰੇਤ ਆ ਗਈ ਹਾਲਾਂਕਿ ਹੁਣ ਕਿਸਾਨ ਆਪਣੇ ਖੇਤਾਂ ਨੂੰ ਆਬਾਦ ਕਰ ਰਹੇ ਨੇ ਤਾਂ ਸਤਲੁਜ ਦੇ ਵਿੱਚ ਤਕਰੀਬਨ ਟੈਂਡੀ ਵਾਲਾ ਪਿੰਡ ਦੀ 100 ਤੋਂ ਵੱਧ ਕਿੱਲਾ ਜ਼ਮੀਨ ਦਰਿਆ ਦੇ ਵਿੱਚ ਚਲੀ ਗਈ। ਕਈ ਕਿਸਾਨਾਂ ਦੇ ਖੇਤ ਰੁੜ ਗਏ ਤੇ ਸੰਪਰਕ ਜੋ ਹੈ ਦਰਿਆ ਤੋਂ ਹੁਣ ਟੈਂਡੀ ਵਾਲਾ ਪਿੰਡ ਤੋਂ ਕਾਲੂਵਾਲ ਦੇ ਨਾਲ ਬਿਲਕੁਲ ਟੁੱਟ ਚੁੱਕਿਆ ਤੇ ਕੁਝ ਕਿਸਾਨ ਦਰਿਆ ਨੂੰ ਪਾਰ ਕਰਕੇ ਹੁਣ ਆਪਣੀ ਜ਼ਮੀਨ ਨੂੰ ਆਬਾਦ ਕਰ ਰਹੇ ਨੇ ਤਾਂ ਤਸਵੀਰ ਕੈਮਰੇ ਦੀ ਅੱਖ ਰਾਹੀਂ ਦਿਖਾਣ ਦੀ ਕੋਸ਼ਿਸ਼ ਕਰਦੇ ਆ ਕਿ ਕਿਸ ਤਰੀਕੇ ਦੇ ਨਾਲ ਰੇਤ ਹੋਣ ਦੇ ਬਾਵਜੂਦ ਕਿਸਾਨ ਨਹੀਂ ਥੱਕ ਰਿਹਾ ਆਪਣੀ ਜ਼ਮੀਨ ਨੂੰ ਆਬਾਦ ਕਰ ਰਿਹਾ ਹੈ ਹਾਲਾਂਕਿ ਇਸ ਫਸਲ ਦਾ ਮੁੱਲ ਇਹਨਾਂ ਨੂੰ ਮਿਲੇਗਾ ਜਾਂ ਨਹੀਂ ਇਹ ਸਮਾਂ ਦੱਸੇਗਾ ਲੇਕਿਨ ਕਿਸਾਨ ਲਗਾਤਾਰ ਜਿਸ ਖੇਤ ਦੇ ਵਿੱਚ ਰੇਤ ਆ ਗਈ ਹੜਾਂ ਦੇ ਦੌਰਾਨ ਨੁਕਸਾਨ ਹੋਇਆ ਹੁਣ ਦੁਬਾਰਾ ਉਸ ਜ਼ਮੀਨ ਨੂੰ ਆਬਾਦ ਕਰ ਰਿਹਾ ਹੈ ਰੇਤ ਨੂੰ ਇਕੱਠੀ ਕਰ ਰਿਹਾ ਹੈ ਲੇਕਿਨ ਇੱਕ ਵੱਡੀ ਤਰਾਸ ਦੀ ਇੱਥੇ ਇਹ ਵੀ ਹੈ ਕਿ ਰੇਤ ਨੂੰ ਇਕੱਠਾ ਤਾਂ ਕਰ ਲਿਆ ਗਿਆ ਹੈ ਲੇਕਿਨ ਰੇਤ ਨੂੰ ਪਿੰਡ ਟੈਂਡੀ ਵਾਲਾ ਤੋਂ ਬਾਹਰ ਕਿਤੇ ਲੈ ਕੇ ਜਾਣ ਦਾ ਕੋਈ ਹੁਣ ਸਾਧਨ ਨਹੀਂ ਬਚਿਆ ਯਾਨੀ ਕਿ ਆਮ ਲੋਕਾਂ ਨੇ ਜੇਕਰ ਆਪਣੀ ਜ਼ਮੀਨ ਨੂੰ ਆਬਾਦ ਕਰਨ ਇੱਥੇ ਆਉਣਾ ਤਾਂ ਉਹਨਾਂ ਨੂੰ ਵੀ ਛੋਟੀਆਂ ਬੇੜੀਆਂ ਦੇ ਵਿੱਚ ਆਉਣਾ ਪੈਂਦਾ ਤਾਂ ਸਾਡੇ ਨਾਲ ਇੱਕ ਕਿਸਾਨ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਭਾਈ ਸਾਹਿਬ ਕੀ ਨਾਮ ਹੈ ਤੁਹਾਡਾ ਤੇ ਕਿਹੜੇ ਪਿੰਡ ਦੇ ਹੋ ਤੁਸੀਂ ਆਪਣੇ ਬਲਵੀਰ ਸਿੰਘ ਆ ਮੈਂ ਹੂੰ ਟਿੰਡੀ ਵਾਲਾ ਪਿੰਡ ਜੀ ਤੇ ਆ ਪਾਣੀ ਲਾਇਆ ਹੈ ਕਿੰਨੀ ਜ਼ਮੀਨ ਹੈ ਤੁਹਾਡੀ ਇੱਥੇ ਜ਼ਮੀਨ ਆਪਣੀ ਗਈ ਇੱਥੇ 2 ਕਿੱਲੇ 2 ਕਿੱਲੇ ਤੇ ਕਿੰਨੀ ਜ਼ਮੀਨ ਤੁਹਾਡੀ ਦਰਿਆ ਦੇ ਦੂਜੇ ਪਾਸੇ ਪਿੰਡ ਦੇ ਉਧਰ ਹੈ ਜਾਂ ਇੱਥੇ ਹੀ ਜ਼ਮੀਨ ਸੀ ਤੁਹਾਡੀ ਨਹੀਂ ਆਪਣੀ 3 ਕਿੱਲੇ ਜੀ ਪਿੰਡ ਦੇ ਕੋਲ ਸੀ ਨਾਲ ਜਿਹੜੀ ਰੁੱੜ ਚੁੱਕੀ ਹੈ ਨਦੀ ਦੇ ਵਿੱਚ ਬਹਿ ਗਈ। ਮਤਲਬ ਜਿਹੜਾ ਦਰਿਆ ਪਾਰ ਕਰਕੇ ਆਏ ਉਹਦੇ ਵਿੱਚ ਰੁੜ ਗਈ ਤੁਹਾਡੀ। ਰੁੜ ਗਈ ਜੀ। ਤੇ ਬਾਕੀ ਆ ਬਚੀ 2 ਕਿੱਲੇ 2 ਕਿੱਲੇ ਮੇਰੇ ਭਰਾ ਦੀ 2 ਕਿੱਲੇ ਮੇਰੀ ਹੈ। ਸਾਨੂੰ ਸਸਤਾ ਵਾਲਿਆਂ ਵਿਚਾਰਾਂ ਨੇ ਬੜੀ ਮਦਦ ਕੀਤੀ ਹੈ। ਕਿਹੜੀ ਸੰਸਥਾ ਨੇ? ਸੰਸਥਾ ਸੱਤ ਲੋਜ ਵਾਲਿਆਂ ਨੇ ਹੋਰ ਕਈ ਭਾਈ ਆਦੇ ਰਹੇ ਨੇ, ਬੜੇ ਤਰ੍ਹਾਂ ਆਏ ਨੇ। ਪਰ ਹੁਣ ਹੁਣ ਤੁਸੀਂ ਰੇਤ ਕੱਢ ਰਹੇ ਹੋ ਇੱਥੋਂ। ਹੁਣ ਕੋਈ ਮਦਦ ਆ ਰਹੀ ਹੈ? ਹਾਂ ਹੁਣ ਕੋਈ ਨਹੀਂ ਆ ਰਹੀ। ਉਹਨਾਂ ਸਾਨੂੰ ਚਾਰਾ 20 ਵੀ ਦਿੱਤਾ ਜਿੰਨੇ ਕੋਈ ਕੇਸ ਦਿੱਤਾ ਨੇ। ਬਾਕੀ 3 ਡਰਮ ਆਦੇ ਕੋਲੋਂ ਵਾਲੇ ਨੇ ਇੱਕ ਡਰਮ ਮੈਨੂੰ ਸਸਤਾ ਵਾਲਿਆਂ ਕੋਲੋਂ ਮਿਲਦਾ। ਤੇ ਬਾਕੀ ਫਿਰ ਆ ਮਾੜੀ ਮੁੱਢੀ ਬੀਜੀ ਵਿਚਾਰਾ 20 ਵੀ ਦਿੱਤਾ 2.5 ਵੀ ਦਿੱਤੀ ਏ ਤੇ ਆ ਰਹਿ ਗਈ ਇੰਨੀ ਕੁ ਨਹੀਂ ਗੰਜਾਇ ਸੀਗੀ ਕਤੇ 60000 ਦਾ ਤੇਲ ਤੱਪਲੋ ਬਾੜ ਲਿਆ 20000 ਤੂੰ ਕੱਢਦਾ ਡਰਮ ਨਹੀਂ ਆਦਾ ਨੁਕਸਾਨ ਕਿੰਨਾ ਹੋ ਗਿਆ ਹੁਣ ਤੱਕ ਨੁਕਸਾਨ ਤਾਂ ਆਪਣਾ ਬੜਾ ਹੀ ਹੋ ਗਿਆ ਤੈਨੂੰ ਪਤਾ ਪਈ ਤਿੰਨ ਕਿਲੇ ਤੰਤਰਾ 16 ਲੱਖ ਦੀ ਕਿੱਲਾ ਏ ਤੇ ਲੋੜ ਜਾਵੇ ਗਰੀਬ ਦੀ ਤੂੰ ਵਿਚਾਰ ਕੀ ਕਰਦਾ ਕਿ ਤੁਕਾਏਗਾ ਉਹਦਾ ਤਾਂ ਬਹੁਤ ਬੁਰਾ ਹਾਲ ਏ ਸਾਡੀ ਰਜਿਸਟਰੀ ਵਾਲੀ ਜ਼ਮੀਨ ਸੀਗੀ ਉਹ ਦੂਜੀ ਸੀਗੀ ਉਹ ਜੀ ਹੀ ਕੱਚੀ ਸਰ ਕੱਚੀ ਇਹ ਰਜਿਸਟਰੀ ਦੇ ਵਿੱਚ ਸਾਡੀ ਹੋ ਹੀ ਨਹੀਂ ਸਕਦੀ ਆਂਦੇ ਨੇ ਕੋਈ ਸਾਡੀ ਦਾ ਸਰਕਾਰਾਂ ਨੇ ਤੋੜ ਦਿੱਤੀ ਗੁਮਾੜੀ ਮੋੜੀ ਨਾ ਆਈਗੀ ਸੀ ਹੁਣ ਤਾਂ ਸਾਡੀ ਇੱਕ ਹੱਥ ਜੋੜ ਤੇ ਗਿਆਰਸ ਤੇ ਸੰਗਤ ਆ ਗਏ ਚਾਹੇ ਕੋਈ ਵੀ ਬਾਈ ਸੁਣਦਾ ਕੇਹੇ ਸਸਤਾ ਆਲਾ ਕੋਈ ਤਗੜਾ ਕੋਈ ਬਾਹਰ ਦੇ ਮੁਲਕ ਵਾਲਾ ਸਾਨੂੰ ਨਾ ਕੋਈ ਥੋੜਾ ਜਿਹਾ ਹੋਰ ਖਰਚਾ ਲਾਵਾ ਜਾਵੇ ਨਾ ਕਰਤੇ ਦਾ ਮੜਾ ਦੋ ਕੁ ਲੱਖ ਦਾ ਤੇ ਅਸੀਂ ਮਾੜਾ ਮੋਟਾ ਆਦਾ ਬੱਚੇ ਪਾਲ ਸਕਨੇ ਆ ਹੁਣ ਬੱਚੇ ਪੜ੍ਹਦੇ ਪਏ ਨੇ ਬੱਚੇ ਆਂਦੇ ਨੇ ਵੀ ਫੀਸ ਦਿਓ ਸਾਡੇ ਕੋਲ ਤਾਂ ਆਵਾਜ਼ ਕਾਣ ਕੋਈ ਨਹੀਂ ਕਹਤਾਂ ਬੱਚਿਆਂ ਦਾ ਫੀਸ ਕਿਤੋਂ ਦੇਈਏ ਪੜਾਈ ਕਰਦੇ ਮੇਰੇ ਬੱਚੇ ਤੇ ਬਹੁਤ ਬੁਰਾ ਹਾਲ ਹੈ ਕਿੰਨੇ ਬੱਚੇ ਨੇ ਤੁਹਾਡੇ ਬੱਚੇ ਦੋਵੇਂ ਮੁੰਡੇ ਨੇ ਦੋਵੇਂ ਮੁੰਡੇ ਕਿਹੜੀ ਕਲਾਸ ਚ ਪੜ੍ਹਦੇ ਇੱਕ 12ਵੀਂ ਚ ਪੜ੍ਹਦਾ ਹੈ ਤੇ ਇੱਕ 9ਵੀਂ ਚ ਪੜ੍ਹਦਾ ਹੈ ਤੇ ਹੁਣ ਤੁਸੀਂ ਆਪਣੇ ਖੇਤ ਆਵਾਜ਼ ਕਰ ਰਹੇ ਹੋ ਤੁਸੀਂ ਅਪੀਲ ਵੀ ਕਰ ਰਹੇ ਹੋ ਕਿ ਜਿਹੜੇ ਵੀ ਦਾਨੀ ਸੱਜਣ ਤੁਹਾਡੀ ਮਦਦ ਕਰਨ ਪਰ ਬਹੁਤ ਸਾਰੀਆਂ ਸੰਸਥਾਵਾਂ ਆਈਆਂ ਹੜ ਦੇ ਸਮੇ ਹੁਣ ਅਸੀਂ ਇਹੀ ਰਿਐਲਿਟੀ ਚੈੱਕ ਕਰਨਾ ਆ ਕਿ ਜੋ ਤੁਹਾਨੂੰ ਅਸਲ ਚ ਹੁਣ ਮੁਸ਼ਕਲਾਂ ਆ ਰਹੀਆਂ ਨੇ ਹੁਣ ਤੁਹਾਡੀ ਕੋਈ ਬਾਹ ਫੜਨ ਵਾਲਾ ਕਿਉਂ ਨਹੀਂ ਆ ਉਹ ਕੋਈ ਨਹੀਂ ਹੁਣ ਆਦਾ ਪਿਆ ਅਸੀਂ ਦੇਖੋ ਆ ਇੱਥੇ ਗਜਾਸਤੀ ਕਰ ਸਕਨੇ ਕੋਈ ਵੀਡੀਓ ਸ਼ਾਇਦ ਵੇਖ ਲਵੇ ਸਾਡੀ ਭੁੱਲਿਆਂ ਦੀ ਤੇ ਕੋਈ ਮਾੜਾ ਮੋਟਾ ਮਸਲਾ ਹੱਲ ਹੋ ਜਾਵੇ ਆ ਵੀ ਆ ਬੀਜ ਦਾ ਵਾਹ ਕਰਾ ਲਾਂ ਦੇ ਤੇ ਕੋ ਮੜ ਮੜ ਕੋ ਸਬਜ਼ੀ ਲਾ ਬਾਂ ਦੇ ਚਲੋ ਕੋਈ ਹੋ ਜਾ ਦੀ ਮਾੜੀ ਮੋਟਾ ਦਾ ਟੋਰਾ ਟੁਰ ਪੈਦਾ ਆਇਆ ਸਮਾ ਚੋਨੇ ਦਾ ਫੇਰ ਸਾਨੂੰ ਔਖਾ ਹੋ ਜਾਣਾ ਹੈ ਅਸੀਂ ਇਹਨੇ ਵੀ ਚੱਲ ਕੋਸ਼ਿਸ਼ ਤਾਂ ਬਣਾਈਏ ਕਿੰਨੇ ਕੁ ਜੋਗੇ ਹੈਗੇ ਨੇ ਤਾਂ ਕਰੀਏ ਕਿੰਨੇ ਦਿਨ ਸੰਗਤਾਂ ਕੇ ਜੋ ਬੇਨਤੀ ਏ ਕੋਈ ਵੀਰ ਵੀ ਸਹਿਤਾ ਹਲ ਹੈਗਾ ਨਾ ਸਾਡੇ ਵਾਸਤੇ ਜ਼ਰੂਰ ਮਾੜਾ ਮੋਟਾ ਰਾਸ਼ਟਰ ਪਚਾਵੇ ਉਹ ਵੀ ਤੇਲ ਦਾ ਹੋ ਜਾਵੇ ਚਾਹੇ ਕੋ ਟਰੈਕਟਰ ਕਿਸੇ ਕੋ ਤਗੜੇ ਬੰਦੇ ਕੋਲ ਹੈਗੇ ਨੇ ਟਰੈਕਟਰ ਲੈ ਕੇ ਆ ਜਾਵੇ ਸਾਡੀ ਪਹਿਲੀ ਬਣਾ ਜਾਣ ਬਸ ਟਰੈਕਟਰ ਟਰੈਕਟਰ ਕਿਵੇਂ ਆਏਗਾ ਇੱਥੋਂ ਦੀ ਬੇੜੀਆਂ ਰਾਹੀਂ ਆ ਜਾਵੇਗਾ ਉਹਦੇ ਵੱਡਾ ਖੜਾ ਬੇੜਾ ਉਹਦੇ ਟਰੈਕਟਰ ਤਾਂ ਪਾਰ ਕਰ ਲਾਂਦੇ ਕਿਸੇ ਗੱਲ ਦੀ ਦਿੱਕਤ ਨਹੀਂ ਆਂ ਦਿੰਨੇ ਆ ਜੇ ਕੋ ਲਿਆਵੇ ਵੀ ਤਾਂ ਜਿਨਾ ਅੱਗੇ ਵਿਚਾਰਿਆ ਪਿੰਡ ਵਾਲਿਆਂ ਨੇ ਬੜੇ ਭੰਨੇ ਤੋੜੇ ਟਰੈਕਟਰ ਸਾਡੇ ਪਿੱਛੇ ਬਹੁਤ ਵਿਚਾਰਾਂ ਨੁਕਸਾਨ ਹੋਇਆ ਹੈ ਤੇ ਚਲੋ ਤੇਲ ਕੋਈ ਕੋਲੂ ਲੈ ਆਂਦਾ ਹੈ ਤੇ ਕੋਈ ਬਾਈਆਂ ਨੇ ਸਸਤਾ ਵਾਲਾ ਦੇ ਦਿੱਤਾ ਹੈ ਬਸ ਸਾਡਾ ਨਾ ਗਰੀਬਾਂ ਦਾ ਕੁਮਾੜਾ ਵਾਟਾ ਜਿਕਾਰ ਚੱਲ ਪਿਆ ਹੈ ਟਰੈਕਟਰ ਖਰ ਮਨਕੀਰ ਤੋਲ ਜਿਕੇ ਕੌਣ ਵਜਦਾ ਹੈ ਸੰਦ ਨਾਂ ਦਾ ਵੀ ਆਦ ਵੀ ਨਹੀਂਗਾ ਗਾਇਕ ਉਹਨੇ ਟਰੈਕਟਰ ਦਿੱਤਾ ਹੈ ਖਰ ਤੇ 300 ਕੇ 200 ਉਹ ਪਿੱਛੇ ਹੀ ਵੰਡ ਕੇ ਚਲਾ ਗਿਆ ਇੱਥੇ ਦਾ ਟਰੈਕਟਰ ਆਏ ਨਹੀਂ ਸਾਨੂੰ ਇੱਥੇ ਲੋੜ ਏ ਜਿਹੜੀ ਸਾਡੀਆਂ ਪਹਿਲੀਆਂ ਪੰਜਾਂ ਨੇ ਸਾਨੂੰ ਇਸ ਚੀਜ਼ਾਂ ਦੇ ਇੱਥੇ ਲੋੜ ਏ ਇਹ ਪਿਛਾ ਰੋੜਾ ਚੱਲਣਾ ਥੋੜਾ ਨਾ ਖਰੀਦੇ ਨੇ ਕਈ ਕਹਿੰਦੇ ਸੀ ਪਿੰਡ ਗੋਦ ਆਹ ਪਿੰਡ ਗੋਦ ਲੱਲੇ ਨੇ ਆ ਜਿਹੜੇ ਲੈ ਪਏ ਨੇ ਸਾਨੂੰ ਆ ਪਿੰਡ ਗੋਦ ਹੁੰਦਾ ਤਾਂ ਪਹਿਲੀਆਂ ਜਮੀਨਾਂ ਨਹੀਂ ਰਹਿੰਦੀਆਂ ਸੀ ਸਾਰੀਆਂ ਬਣ ਜਾਣ ਸੀ ਹਾਂ ਹੋਰ ਕੁਝ ਨਹੀਂ ਹੋਣਾ ਇਹ ਸਾਰਾ ਕੁਝ ਹੋ ਜਾਣਾ ਸਾਡਾ ਐ ਟਨ ਹੋ ਜਾਣਾ ਨਜ਼ਾਰੇ ਆ ਜਾਣੇ ਪਰ ਆਖਣ ਨੂੰ ਤਾਂ ਆਖਣ ਨੂੰ ਕੀ ਜਮਾਂ ਵੀ ਆਖ ਦਿਆਂਦਾ ਮੈਂ ਥਾਪੀ ਮਾਰਦੀ ਸੀਨੇ ਤੇ ਉਹ ਕੀ ਫਾਇਦਾ ਆ ਜਦ ਪਲਵਾਂ ਟੱਟਾ ਹੀ ਨਹੀਂ ਤੇ ਫਾਇਦਾ ਕੀ ਤਾਂ ਵੀ ਮਾਰਨ ਦਾ ਹੈ ਤੇ ਇਹ ਦਾਵੇ ਵਾਤ ਵਾਤ ਕਰਦੇ ਨੇ ਐਵੇਂ ਆਪਾਂ ਤਾਂ ਜੋਰ ਵਿਖਾ ਜਾਂਦੇ ਨੇ ਬਾਕੀ ਸਸਤਾ ਵਾਲੇ ਜਿਹੜੇ ਵਿਚਾਰਾਂ ਸਾਡੀ ਹਿੰਮਤ ਮਾਰੀ ਨਾ ਮਾਰੀ ਚੰਗੀ ਬੜਾ ਕੁਝ ਕੀਤਾ ਉਹਨਾਂ ਕੀਤਾ ਹੈ ਤੇ ਜਿੰਨਾ ਖੈਰ ਗੋਦੀ ਲਵਾਉਂਦੇ ਉਹ ਤਾਂ ਐਵੇਂ ਹੀ ਗਏ ਉਹ ਤਾਂ ਦੁਬਾਰਾ ਹੀ ਕੋਈ ਨਹੀਂ ਆਏ ਨਾ ਕੋਈ ਟਰੈਕਟਰ ਨਹੀਂ ਪਤਾ ਨਹੀਂ ਮਾੜਾ ਬੰਦਾ ਟਰੈਕਟਰ ਨਹੀਂ ਲੈ ਸਕਦਾ ਕਿੱਲੇ ਆ ਕੀ ਲੈ ਲੈਦਾ ਦੋ ਕਿੱਲੇ ਧੱਕੇ ਰੋੜ ਗਈ ਤੇ ਦੋ ਕਿੱਲੇ ਬਚੀ ਤਿੰਨ ਕਿੱਲੇ ਰੋੜ ਗਈ ਤੇ ਕੀ ਬਚਾ ਮਗਰ ਉਹਦੀ ਕਿਸਤ ਤਾਰਾਂ ਦੇ ਘਰੇ ਉਹਨੂੰ ਛੱਟਣਾ ਹੈ ਟਰੈਕਟਰ ਨੂੰ ਲਿਆ ਤੇ ਬਾਕੀ ਕਣਕ ਵੇਖ ਲੋ ਕਿੰਨੀ ਕੁ ਸੰਗਣੀ ਕੜੀ ਐ ਇਹਦੇ ਸਾਡੀ ਤੂੜੀ ਨਹੀਂ ਬਣਣੀ ਸਾਨੂੰ ਹੋਰ ਤੂੜੀ ਜਗ੍ਹਾ ਮੈਂਦਾ ਨੇ ਵੀ ਤੂੜੀ ਕਿੱਥੋਂ ਬਣਾਵਾਂ ਤੇ ਪਸ਼ੂਆਂ ਦਾ ਚਾਰਾ ਕਿਵੇਂ ਉਹ ਕਿਵੇਂ ਹੋ ਪਸ਼ੂਆਂ ਦਾ ਚਾਰਾ ਜੀ ਉੱਥੇ ਪਿਛਾ ਕੁਪੱਠਾ ਜੋਗੀ ਪਹਿਲੀ ਨਹੀਂ ਦਿੰਦਾ ਸਾਨੂੰ ਤੇ ਸਾਡੀ ਦੇ ਹੋ ਇੱਕ ਹੋਰ ਬੇਨਤੀ ਹੈਗੀ ਐ ਪੀ ਜਿਵੇਂ ਟੈਂਡੀ ਵਾਲਾ ਪਿੰਡ ਹੈ ਮਾੜੇ ਵਾਲੇ ਘਰ ਹੈ ਗਨ ਗਰੀਬ ਹੈ ਉਹਨਾਂ ਨੂੰ ਹੈਡ ਤੋਂ ਪਾਰ ਕੋਈ ਜਾਗਾ ਪੰਜ ਪੰਜ ਮਰਲੇ 6 6 ਮਰਲੇ ਜਾਗਾ ਮਿਲ ਜਾਵੇ ਤੇ ਉਹਨਾਂ ਦਾ ਗੁਜ਼ਰ ਵੀ ਹੋ ਸਕਦਾ ਤੇ ਪਾਣੀ ਤੋਂ ਨਿਕਲ ਸਕਰੇ ਤੇ ਹੁਣ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਆਪਣੀ ਜ਼ਮੀਨ ਨੂੰ ਸਹੀ ਕਰਦਿਆਂ ਹੋਇਆ ਇੱਥੇ ਬਜਾਈ ਦੇ ਲਈ ਕੀ ਇਹ ਬਣ ਜਾਵੇ ਰੇਤ ਅਸੀਂ ਦੇਖ ਰਹੇ ਹਾਂ ਹਜੇ ਵੀ ਵਿੱਚ ਹੈਗੀ ਹੈ ਬੜੀ ਆ ਨੂੰ ਨਾ 8 9 ਮਹੀਨੇ ਹੋ ਗਏ ਨੇ ਇਹੀ ਹੋਈ ਉਹ ਮੋਟਰ ਰੁੜ ਗਈ ਵਿਚਾਰਾ ਬੀਲੀ ਆਲੇ ਨਾ ਉਹਾਨੂੰ ਮੋਲ ਕਨੈਕਸ਼ਨ ਲਵਾ ਦਿੱਤਾ ਇੱਥੇ ਤੇ ਹੁਣ 300 ਵੀ ਸਾਨੂੰ ਨਾ 3 ਲੱਖ ਵਰਗਾ ਕੁੜੀ ਆਵਾਜ਼ ਤਾਂ ਤੇ ਹੋਰ ਬੰਦਾ ਮਾੜਾ ਕੁਝ ਨਹੀਂ ਕਰ ਸਕਦਾ ਤੇ ਸਾਡੀ ਦਸ ਜੋੜ ਤੇ ਬੇਨਤੀ ਹੈ ਕੋ ਸਾਡੀ ਨਾ ਵੀਰ ਪਹਿਲੀ ਬਣਾ ਜਾਵੇ ਇੰਨਾ ਹੀ ਸਾਨੂੰ ਬੜਾ ਹੈ ਅਸੀਂ ਜ਼ਿਆਦਾ ਕੁਝ ਨਹੀਂ ਲੈਂਦੇ ਅੱਛਾ ਤੁਹਾਡਾ ਕੀ ਨਾਮ ਹੈਗਾ ਜੀ ਤੇ ਹੋਰ ਕਿੰਨੇ ਇਹੋ ਜਿਹੇ ਕਿਸਾਨ ਨੇ ਇਨਾ ਵਰਗੇ ਜਿਨ੍ਹਾਂ ਦੀ ਇੱਥੇ ਜ਼ਮੀਨ ਜਿਹੜੀ ਹੈਗੀ ਆ ਉਹ ਖਰਾਬ ਹੋ ਗਈ ਫਾਦੇ ਪਿੰਟ ਟਿੰਡਿਆਲ ਤੋਂ ਮੈਂ ਹੀ ਪਿੰਟ ਟਿੰਡਿਆਲ ਦਾ ਹਾਂ ਮੇਰੀ ਆਪ ਪਹਿਲੇ ਨੰਬਰ ਤੇ ਮੇਰੀ ਪਹਿਲੀ ਗਈ 2 ਕਿਲੇ ਉੱਥੇ ਉਹ ਵਿੱਚ ਦਰਿਆ ਦੇ ਆ ਗਈ ਮੁੱਢੇ ਪਹਿਲਾਂ ਮੇਰੇ ਮੇਰੀ ਡਿੱਗੀ ਪਹਿਲਾਂ ਪਹਿਲੀ ਉੱਥੇ ਸ਼ੁਰੂ ਤੋਂ ਤੇ ਉਦੋਂ ਬਾਅਦ ਟਿੰਡਿਆਲ ਦੀ ਹਾਦੀ ਪਹਿਲੀ ਤੇ ਬਹੁਤ ਘਾਰੇ ਗਏ ਘਟੋ ਘਟਾ ਹੀ ਹੋ ਗਏ 50 ਬੰਦਾ ਇੱਥੇ ਕਿੰਨਾ ਦੀ ਪਹਿਲੀ ਦਰੇਗੀ ਤੇ ਸਾਰੀ ਬਰਬਾਦ ਹੋ ਗਈ ਆ ਵੇਖੋ ਰੇਤੇ ਪੈ ਗਏ ਨੇ ਤੇ ਵਿਚਾਰੇ ਫਸ ਤਾਣ ਸਾਨੂੰ ਤੇਲ ਵੀ ਦਿੱਤਾ ਹੈ ਮਦਦ ਵੀ ਹਾਦੀ ਕੀਤੀ ਨੇ ਮਾਲਕੀ ਹੁੰਦੀ ਤਾਂ ਫਿਰ ਸਾਨੂੰ ਕੋਈ 20-2000 ਰੁਪਏ ਮਿਲ ਜਾਂਦਾ ਹੁਣ ਕੱਚਿਆਂ ਨੇ ਪੈ ਲਈਆਂ ਸਰਕਾਰ ਨੇ ਹੁਣ ਰੱਬ ਜਣ ਤੋੜੀਆਂ ਨੇ ਪਰ ਮਾਤਮ ਨੂੰ ਪਤਾ ਵਿੱਕੜੀ ਸਰਕਾਰ ਨੇ ਤੋੜੇ ਨੇ ਸਾਨੂੰ ਨਹੀਂ ਪਤਾ ਐਵੇਂ ਸਰਕਾਰਾਂ ਦੇ ਨਾਲ ਇਹ ਉਹਨੇ ਤੋੜੀਆਂ ਉਹਨੇ ਉਹ ਵੀ ਹਾਦੇ ਵਾਸਤੇ ਗਲਤ ਕਰਕੇ ਆਲੇ ਹਾਂ ਅੱਛਾ ਜਿਹੜੀਆਂ ਸੰਸਥਾਵਾਂ ਬਹੁਤ ਮਦਦ ਵੀ ਕਰ ਰਹੀਆਂ ਸੀਗੀਆਂ ਹੁਣ ਕਿਸੇ ਨੂੰ ਅਪੀਲ ਕਰੋਗੇ ਇੱਥੇ ਕਿਹੜੀ-ਕਿਹੜੀ ਸੰਸਥਾਵਾਂ ਆਈਆਂ ਹੁਣ ਫਰ ਇੱਕਰੀ ਤਾਂ ਹਾਰੇ ਕਰਗੇ ਨੇ ਆਪਦੇ ਗੋੜੜੀਆਂ ਪੂਰੀਆਂ ਲਾ ਗਏ ਨੇ ਆ ਦੀ ਵਾਹ ਪੂਰੀ ਲਾ ਦੇ ਨੇ ਸਾਨੂੰ ਰਾਸ਼ਨੀ ਪਹਚਾਇਆ ਨੇ ਸਾਨੂੰ ਪੈਸਾ ਪਾ ਵੀ ਦਿੰਦੇ ਰਹੇ ਨੇ ਪਰ ਕਈ ਘਰ ਕਈ ਘਰ ਤੋਂ ਸਾਡੇ ਅੱਗੇ ਜਿਹੜੇ ਜਿਨ੍ਹਾਂ ਦੇ ਕੱਚੇ ਘਰ ਨੇ ਜਿਨ੍ਹਾਂ ਦੇ ਘਰਾਂ 'ਚ ਦਰਾਰਾਂ ਆਈਆਂ ਕੁਛ ਅਸੀਂ ਉਹ ਘਰਾਂ 'ਚ ਵੀ ਗਏ ਉਹ ਕਹਿੰਦੇ ਵੀ ਸਾਨੂੰ ਕੁਛ ਨਹੀਂ ਮਿਲਿਆ ਪਿੰਡ ਦੇ ਮੌਤਬਰ ਬੰਦੇ ਜਾਦਾ ਆਪਣਾ ਘਰ ਗਏ ਫਿਰ ਤੁਹਾਨੂੰ ਮੈਂ ਗੱਲ ਦੱਸਾਂ ਇਸ ਤਰ੍ਹਾਂ ਵੀ ਸੰਸਦਬ ਤਾਂ ਵਿਚਾਰੇ ਆਖਾਏ ਉਹਨਾਂ ਦਾ ਵਿਚਾਰਾ ਪੂਰਾ ਜੋਰ ਲਾਇਆ ਸੀ ਅੱਛਾ ਬੀਜ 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 ਵਗੈਰਾ ਇੱਥੇ ਤੁਹਾਨੂੰ ਜਿਹੜਾ ਮਿਲਿਆ ਕੀ ਉਹ ਸਹੀ ਹੈ ਤੇ ਹੁਣ ਜਾਂ ਫਿਰ ਇਹਦਾ ਝਾੜ ਆਏਗਾ ਉਦੋਂ ਪਤਾ ਚੱਲੇਗਾ ਇਹਦਾ ਝਾੜ ਨਾਲ ਹੀ ਪਤਾ ਲੱਗਣਾ ਹੈ ਬਾਕੀ ਬੀਜ ਤਾਂ ਵਿਚਾਰੇ ਦੇ ਗਏ ਨੇ ਆਹ ਤੇ ਪੈਸੇ 18 ਕਿ ਕਰਾ ਸੀ ਲੈ ਹੱਕਦੇ ਸੀ ਤਾਂ ਖਾਦੇ ਤੇ ਘਰੇ ਖਾਣ ਵਾਸਤੇ ਵੀ ਦਾਣੇ ਕਈਆਂ ਦੇ ਤਾਂ ਖਰਾਬ ਹੋ ਗਏ ਤੂੜੀ ਵੀ ਖਰਾਬ ਹੋ ਗਈ ਚਾਰਾ ਵੀ ਖਰਾਬ ਹੋ ਗਿਆ ਸੀ ਤੇ ਪਿੰਡ ਦੇ ਹਰੇ ਆਹੇ ਪੈਸੇ ਪਾਣੀ ਹੈਗਾ ਸੀ ਜਿਆਦਾ ਫਸਾ ਵਾਲੇ ਸਾਡੇ ਵਿਚਾਰੇ ਪ੍ਰਸ਼ਾਦੇ ਲਿਆ ਕੇ ਲੰਗਰ ਪਾਣੀ ਹੋਈ ਦਿੰਦੇ ਰਹੇ ਨੇ ਉਹਨਾਂ ਬਹੁਤ ਮਦਦ ਕੀਤੀ ਸੀ ਪਾਣੀ ਦੇ ਵਿੱਚ ਆਹ ਤਾਂ ਇਹ ਤਾਂ ਜਾਣ ਜੋਗੀ ਨਹੀਂ ਕਿਸੇ ਪਾਸੇ ਇੱਥੇ ਜਿੱਥੇ ਆਪਾਂ ਖੜੇ ਲੈ ਟਾਈਮ ਵਿੱਚ 6 ਫੁੱਟ ਪਾਣੀ ਸੀ ਇੱਥੇ ਤਾਂ ਹੀ ਰੇਤ ਇੱਥੇ ਸਾਰੀ ਆ ਤੁਹਾਨੂੰ ਨਜ਼ਰ ਆ ਰਹੀ ਹੋ ਨੁਕਸਾਨ ਹੋ ਗਿਆ ਸਾਡਾ ਕਿਉਂ ਕਿ ਜਿਹੜਾ ਨਾ ਕਰਜ਼ਾ ਸਾਡੇ ਦੇ ਹਿਰਤ ਚੜਿਆ ਅਸੀਂ ਨਹੀਂ ਲਾ ਸਕਦੇ 20 ਸਾਲ ਹੋਰ ਇੰਨਾ ਕਰਜ਼ਾ ਸਾਡੇ ਬਹੁਤ ਚੜ ਗਿਆ 3 4 4 ਲੱਖ ਰੁਪਏ ਤੇਈ ਚ ਲੈਤ ਮਾਰ ਪੈਂਦੀਆਂ ਆਂ ਦੀ ਸਾਨੂੰ ਕਦੇ ਪਾਕਿਸਤਾਨ ਦੀ ਪੈਗੀ ਕਰ ਕੁਝ ਹੋ ਗਿਆ ਅਸੀਂ ਬਹੁਤ ਖਲੇਖਾਨ ਹੋਏ ਪਹਾਂ ਜਗ ਨਹੀਂ ਲੱਭਦੀ ਕਿਤੇ ਵੀ ਹੁਣ ਕਿੱਧਰ ਜਾਈਏ ਇੰਨੇ ਹੋਏ ਪੈ ਬਰਵਾਦ ਹੂੰ ਹੂੰ ਤਾਂ ਇਹ ਉਹਨਾਂ ਕਿਸਾਨਾਂ ਦੀ ਦਰਦ ਭਰੀ ਕਹਾਣੀ ਹੈ ਕਿਸਾਨ ਆਪਣੀ ਜ਼ਮੀਨ ਨੂੰ ਆਬਾਦਤਾ ਕਰ ਰਹੇ ਨੇ ਤਾਂ ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਜਿੱਥੇ ਤੱਕ ਵੀ ਨਜ਼ਰ ਜਾਂਦੀ ਹੈ ਇੰਨਾ ਖੇਤਾਂ ਦੇ ਵਿੱਚ ਹਰੀ ਖੇਤ ਦੀ ਥਾਂ ਤੇ ਫਸਲ ਦੀ ਥਾਂ ਤੇ ਇੱਥੇ ਸਿਰਫ ਰੇਤ ਦਿਖ ਰਹੀ ਹੈ ਤੁਸੀਂ ਦੇਖ ਸਕਦੇ ਹੋ ਰੇਤ ਦੇ ਵੱਡੇ ਵੱਡੇ ਟਿੱਲੇ ਇੱਥੇ ਮੌਜੂਦ ਹੈਗੇ ਨੇ ਇੰਨਾ ਰੇਤ ਦੇ ਟਿੱਲਿਆਂ ਦੇ ਵਿੱਚ ਕਿਸਾਨ ਆਪਣੀ ਜ਼ਮੀਨ ਨੂੰ ਆਬਾਦ ਕਰ ਰਿਹਾ ਤਾਂ ਇੱਕ ਪਾਸੇ ਪਾਕਿਸਤਾਨ ਦਾ ਬਾਰਡਰ ਹੈ ਕਿਲੋਮੀਟਰ ਦੀ ਦੂਰੀ ਤੇ ਤਾਂ ਦੂਜੇ ਬੰਨੇ ਕਿਸਾਨ ਜਿਹੜੇ ਦਰਿਆ ਦਾ ਪਾਰ ਪੈ ਕੇ ਦੂਜੇ ਬੰਨੇ ਜ਼ਮੀਨ ਨੂੰ ਆਬਾਦ ਕਰ ਰਿਹਾ ਤਾਂ ਹੁਣ ਇਹ ਗੁਹਾਰ ਲਗਾ ਰਹੇ ਨੇ ਕਿ ਲਗਾਤਾਰ ਇਹਨਾਂ ਦੀ ਮਦਦ ਜਿਵੇਂ ਪਹਿਲਾਂ ਸੰਸਾਵਾ ਨੇ ਕੀਤੀ ਤਾਂ ਹੁਣ ਵੀ ਮਦਦ ਕੀਤੀ ਜਾਵੇ ਕਿਸਾਨ ਕਹਿ ਰਹੇ ਨੇ ਕਿ ਅੱਜ ਇਹਨਾਂ ਨੂੰ 300 ਰੁਪਈਆ ਵੀ 3 ਲੱਖ ਰੁਪਏ ਵਰਗਾ ਲੱਗ ਰਿਹਾ ਹੈ ਕਰਜ਼ਾ ਲੈ ਕੇ ਇਹ ਕੰਮ ਕਰ ਰਹੇ ਨੇ ਤਾਂ ਇੱਥੋਂ ਦਾ ਕਿਸਾਨ ਫਿਰੋਜ਼ਪੁਰ ਦਾ ਬਾਡਰ ਦੇ ਲੱਗਦੇ ਪਿੰਡਾਂ ਦਾ ਕਿਸਾਨ ਇਹ ਕਹਿੰਦਾ ਨਜ਼ਰ ਆ ਰਿਹਾ ਹੈ ਕਿ 2023 ਤੋਂ ਜਦੋਂ ਦੇ ਹੜ ਆ ਰਹੇ ਨੇ ਕਿਸਾਨ ਆਬਾਦ ਨਹੀਂ ਹੋ ਰਿਹਾ ਤੇ ਹੁਣ ਜੋ ਇਹਨਾਂ ਨੂੰ ਬੀਜ ਮਿਲਿਆ ਰੇਤ ਨੂੰ ਹਟਾ ਕੇ ਪਹਿਲਾਂ ਜ਼ਮੀਨ ਨੂੰ ਆਬਾਦ ਕਰ ਰਹੇ ਨੇ ਫਿਰ ਉਸ ਬੀਜ ਨੂੰ ਇਹ ਲਗਾ ਰਹੇ ਨੇ ਤਾਂ ਹੁਣ ਇਸ ਦਾ ਜਦੋਂ ਝਾੜ ਆਵੇਗਾ ਉਦੋਂ ਹੀ ਇਹਨਾਂ ਨੂੰ ਪਤਾ ਲੱਗੇਗਾ ਕਿ ਇਹਨਾਂ ਦੀ ਮਿਹਨਤ ਦਾ ਫਲ ਇਹਨਾਂ ਨੂੰ ਮਿਲੇਗਾ ਜਾਂ ਨਹੀਂ ਪਿੰਡ ਟੈਂਡੀ ਵਾਲਾ ਤੋਂ ਵੀਡੀਓ ਜਰਨਲਿਸਟ ਪ੍ਰਵਿੰਦਰ ਸਿੰਘ ਦੇ ਨਾਲ ਦਨ ਮਿਊਟ ਲਈ ਵਰਨਪਤ